ਕਰਨਾ ਆ ਬਣਿਆ ਜੀ ਕਿ ਉਹਨਾਂ ਨੇ ਰਾਈ ਨਮਕ ਰੱਖਿਆ ਜੀ ਉਹਨਾਂ ਜਿਹੜੇ ਮੁੰਡੇ ਲੜੇ ਉਹਨਾਂ ਦੇ ਨਾਲ ਗੱਲ ਹੋਈ ਤੇ ਦੀਪੂ ਨਾਲ ਉਹ ਮੁੰਡਾ ਸਮੂਹੀ ਕਰਤੇ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆ ਘਰ ਦੇ ਮੁੰਡੇ ਦੇ ਨਾਲ ਤੇ ਇਹ ਹੋ ਗਿਆ ਹੱਥੋਂ ਪਾਈ ਠੀਕ ਹੈ ਤੇ ਉਹ ਮੁੰਡਾ ਭੱਜਿਆ ਮੈਂ ਦੀ ਤੂਫਾਨ ਨਾਲ ਬਚਣ ਵਾਸਤੇ ਤੇ ਉਹਨੇ ਉੱਥੇ ਚੁਲਾ ਦਿੱਤੀਆਂ ਇੱਟਾਂ ਠੀਕ ਹੈ ਤੇ ਉਹ ਉੱਥੇ ਚੱਲੀ ਇੱਟੇ ਤੇ ਦੀਪੂ ਦੇ ਨਾਲ ਅੱਖ ਤੇ ਵਜੇ ਤੇ ਉਹ ਗਿਆ ਟੰਟੇ ਟੁੰਥੇ ਲਵਾ ਕੇ ਬਾਅਦ ਚੋ ਜਿਹੜਾ ਦੀਪੂ ਮੁੰਡਾ ਹੈ ਜਿਹੜਾ ਸੁੱਖੇ ਕਰਕੇ ਨਾ ਲੜਿਆ ਨਾ ਉਹਨੇ ਮੁੰਡੇ ਤੱਥੇ ਕਿੱਥੇ ਮੁੰਡੇ ਤੱਥੇ ਲੜਕੇ ਨੂੰ ਪੁੱਟਿਆ ਚੰਗਾ ਠੀਕ ਜੇ ਤੇ ਬਾਅਦ ਚੋ ਫਾਜ਼ਲ ਸਾਹਿਬ ਮੇਰੇ ਨੇ ਰਾਈ ਨਾਮਾ ਕਰਾਇਆ ਕਿ ਛੱਡੂ ਗਲੀ ਮੰਲਾ ਰਾਤ ਨਹੀਂ ਚੰਗਾ ਲੱਗਦਾ ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੌਪ ਬੰਦ ਕੀਤੀ ਤੇ ਇਹਨਾਂ ਦੇ ਧਰ ਗੱਲ ਕਰੰਦੇ ਹੀ ਉਪਾਰ ਥਾਮ ਬੂਏ ਦੇ ਨਾਲ ਹੀ ਗੱਲ ਕਰੰਦੇ ਹੀ ਤੇ ਇਹਨਾਂ ਆਪਣਾ ਦਵਾਈ ਲੈਣ ਜੁਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ ਉਹ ਗਈ ਦਵਾਈ ਲੈਣ ਆਪਣੇ ਮੁੰਡੇ ਆਸਤੇ ਦਵਾਈ ਲੈ ਕੇ ਆਏ ਤੇ ਬਾਅਦ ਚੋਂ ਕੰਡੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ ਤੇ ਫਿਰ ਪਾਪਾ ਨੇ 50 ਰੁਪਏ ਕੱਢੇ ਇੰਦੇ ਜਾ ਦੁੱਧ ਲਾਇਆ ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ ਉਹ ਥੱਲੇ ਡੇਗ ਗਏ ਤੇ ਹਾਲੇ ਸ਼ੇਤੀ ਕਿੱਥੋਂ ਉੱਟਣੋਂ ਉਹਨੇ ਲੈ ਕੇ ਦਾਤਰੋਂ ਨਾਲ ਸਿਰ ਤੇ ਮਾਰਨੇ ਸਟਾਰਟ ਕਰ ਦਿੱਤੀ। ਇਹ ਦਾਤਰ ਕਿੰਨੇ ਮਾਰੇ ਆ? ਦਾਤਰ ਮਿੱਠੂ ਦੇ ਬੰਦੇ ਨੇ ਮਾਰੇ ਆ। ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ? ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ। ਇਹਦੇ ਬੰਦੇ ਆਏ ਆ, ਟਰੱਕਿਆਂ ਲਾ ਕੇ ਇੱਕ ਦਾਤਰ ਮਾਰ ਕੇ ਗਏ ਆ। ਉਹ ਤੇ ਗੁੰਡਾਗਰਦੀ ਰਾਜ ਕਰਨ ਦੇ ਇੱਕ ਪੰਜਾਬ ਸਰਕਾਰ ਮੁਰਦਾਬਦ ਕਰਨ ਦੇ ਆ ਪਰ ਕੰਨੇ ਆ। ਠੀਕ ਹੈ। ਇੱਕ ਆਂ ਪਾਰਟੀ ਆਈ ਐ, ਸਾਹਮਣੇ ਗੰਦੀ ਪਾਰਟੀ ਆਈ ਐ। ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ। ਐਸਪੀ ਸਾਹਿਬ ਆਇਆ, ਡਿਪਟੀ ਸਾਹਿਬ ਆਇਆ, ਸਾਰੇ ਇੱਥੇ ਆਏ ਆ। ਔਰ ਆਪਾਂ ਪੁਲਸ ਦਾ ਧੰਨਵਾਦ ਕਰਦੇ ਆਂ ਬਾਕੀ ਸਾਡੇ ਕੋਲ ਕੋਈ ਗੱਲ ਨਹੀਂ ਗਈ ਬਾਕੀ ਆਪਾਂ ਪੰਜਾਬ ਪੁਲ ਦੇ ਨਾਲ ਆ ਤੇ ਜਿੰਨਾਂ ਨੇ ਤੱਕਾ ਕੀਤਾ ਉਹਨਾਂ ਨੂੰ ਫਾਂਸੀ ਸਜ਼ਾ ਦੇਣ ਜਿਹਦੀ ਆ ਜਿਹੜਾ ਮਰਜੀ ਗੁੰਡਾ ਕਰਦੀ ਰਾਜ ਕਰਦਾ ਇਸਟਾ ਪ੍ਰਾਣੀ ਰஞ்சிਤ ਸੀ ਨਹੀਂ ਪ੍ਰਾਣੀ ਰஞ்சிਤ ਕੋਈ ਨਹੀਂ ਆ ਉਹ ਬੰਦਾ ਛਡਾਣ ਆਇਆ ਇੱਕ ਦਾਤਰ ਮਾਈ ਗਾਂ ਗਏ ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਲੱਕ ਦੇ ਵਿੱਚ ਚੱਕਰ ਆਇਆ ਝਗੜੇ ਦੇ ਵਿੱਚ ਪੈ ਗਿਆ ਜਦ ਤੱਕ ਹੋ ਗਿਆ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿਸੇ ਨਾਂ ਦਾ ਵਿਅਕਤੀ ਸੀਗਾ ਜਿਹਦਾ ਪਾਚੋ ਹੱਥ ਨਾਲ ਹੋਲਡਸ ਦਾ ਅਮਨਦਾਨੋਦੀ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਲ ਦੇ ਵਿਅਕਤੀ ਤੇ ਲੜਕੇ ਨੇ ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਹੋਰ ਪਾਰਟੀ ਦੀ ਪੁਨਾ ਦਾ ਵਿਅਕਤੀ ਆ ਉਹਨਾਂ ਦਾ ਆਪਸੀ ਝਗੜਾ ਸੀ ਉਹ ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਆ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਇਸੇ ਰੰਜਿਦੇ ਵਿੱਚ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ ਉਹਨਾਂ ਨੇ ਕਮੜਾ ਟੱਰ ਸਰ ਜਿਸ ਵਿਅਕਤੀ ਦਾ ਕਤਲ ਹੋਇਆ ਕਿੰਨੀ ਕਮੜ ਸੀ ਤਾਂ ਉਹ ਉੱਤੇ ਦੀ 38 ਇਅਰਸ ਤੇ ਹੋ ਗਰੇ ਜੀ ਤੇ ਬਾਕੀ ਕਾਰਵਾਈ ਸੀ ਕਰਨੇ ਕਾਰਨ ਆ ਬਣਿਆ ਜੀ ਕਿ ਉਹਨਾਂ ਨੇ ਲਈ ਨਮਕ ਰਾਇ ਜੀ ਉਹਨਾਂ ਜਿਹੜੇ ਮੁੰਡੇ ਲੜੇ ਉਹਨਾਂ ਦੇ ਨਾਲ ਗੱਲੂ ਇਟਕੇ ਦਾ ਦੀਪੂ ਨਾ ਦਾ ਮੁੰਡਾ ਸਮੂਥੀ ਕਰਤੇ ਬਾਹਰ ਆਇਆ ਠੀਕ ਹੈ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆ ਕਰਦੇ ਮੁੰਡੇ ਦੇ ਨਾਲ ਤੇ ਇਹ ਆ ਹੋ ਗਿਆ ਹੱਥੋਂ ਪਾਈ ਠੀਕ ਹੈ ਤੇ ਉਹ ਮੁੰਡਾ ਭਜਵੇਂ ਦੀ ਦੁਫਾਨ ਨਾਲ ਬਚਣ ਵਾਸਤੇ ਤੇ ਉਹਨੇ ਉੱਥੇ ਚੁਲਾ ਦਿੱਤੀਆਂ ਇੱਟਾਂ ਠੀਕ ਹੈ ਤੇ ਉਹ ਉੱਥੋਂ ਚੱਲੀ ਇੱਟੀ ਤੇ ਦੀਪੂ ਦੇ ਨਾ ਅੱਖ ਤੇ ਵਜੇ ਤੇ ਉਹ ਗਿਆ ਟਾਂਟੇ ਟੁੰਮ ਤੇ ਲਵਾ ਕੇ ਬਾਅਦ ਚ ਜਿਹੜਾ ਦੀਪੂ ਮੁੰਡਾ ਹੈ ਜਿਹੜਾ ਸੁਠੀ ਕਰਕੇ ਨਾਲ ਲੜਿਆ ਨਾ ਉਹਨੇ ਮੁੰਡੇ ਕੱਥੇ ਕਿੱਥੇ ਮੁੰਡੇ ਟੱਥੇ ਲੜਕੇ ਨੂੰ ਪੁੱਟਿਆ ਚੰਗਾ ਠੀਕ ਜੇ ਤੇ ਬਾਅਦ ਚ ਫਾਜ਼ਲ ਸਾਹਿਬ ਮੇਰੇ ਨੇ ਰਾਇ ਨਾਮਾ ਕਰਾਇਆ ਕਿ ਛੱਡੂ ਗਲੀ ਮੰਲਾ ਰਾਤ ਨਹੀਂ ਚੰਗਾ ਲੱਗਦਾ ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੌਪ ਬੰਦ ਕੀਤੀ ਤੇ ਇਹਨਾਂ ਦੇ ਧਰ ਗੱਲ ਕਰਨਦੇ ਹੀ ਉੱਪਰ ਆ ਆੂਏ ਦੇ ਨਾਲ ਇੱਕ ਗੱਲ ਕਰਨਦੇ ਹੀ ਤੇ ਇਹਨਾਂ ਆਪਣਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ ਉਹ ਗਈ ਦਵਾਈ ਲੈਣ ਆਪਣੇ ਮੁੰਡੇ ਆਸਤੇ ਦਵਾਈ ਲੈ ਕੇ ਆਏ ਤੇ ਬਾਅਦ ਚੋਂ ਕੰਡੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ ਤੇ ਫਿਰ ਪਾਪਾ ਨੇ 50 ਰੁਪਏ ਕੱਢੇ ਇੰਦੇ ਜਾ ਦੁੱਧ ਲਾਇਆ ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ ਉਹ ਥੱਲੇ ਡੇਗ ਗਏ ਤੇ ਹਾਲੇ ਸ਼ੇਤੀ ਕਿੱਥੋਂ ਉੱਟਣੋਂ ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ ਤੇ ਮਾਰਨੇ ਸਟਾਰਟ ਕਰ ਦਿੱਤੀ। ਇਹ ਦਾਤਰ ਕਿੰਨੇ ਮਾਰੇ ਆ? ਦਾਤਰ ਮਿੱਠੂ ਦੇ ਬੰਦੇ ਨੇ ਮਾਰੇ ਆ। ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ? ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ। ਇਹਦੇ ਬੰਦੇ ਆਏ ਆ, ਅੱਖਾਂ ਲਾ ਕੇ ਇੱਕ ਦਾਤਰ ਮਾਰ ਕੇ ਗਏ ਆ। ਉਹ ਤੇ ਗੁੰਡਾਗਰਦੀ ਰਾਜ ਕਰਨ ਦੇ ਇੱਕ ਪੰਜਾਬ ਸਰਕਾਰ ਮੁਰਦਾਬਦ ਕਰਨੇ ਆ ਪਰ ਕੰਨੇ ਆ। ਠੀਕ ਹੈ। ਇੱਕ ਆਂ ਪਾਰਟੀ ਆਈ ਐ, ਸਭ ਨਾਲ ਗੰਦੀ ਪਾਰਟੀ ਆਈ ਐ। ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ ਐਸਪੀ ਸਾਹਿਬ ਆਇਆ ਡਿਪਟੀ ਸਾਹਿਬ ਆਇਆ ਸਾਰੇ ਇੱਥੇ ਆਏ ਆ ਪਰ ਆਪਾਂ ਪੁਲਿਸ ਦਾ ਧੰਨਵਾਦ ਕਰਦੇ ਆਂ ਬਾਕੀ ਸਾਡੇ ਨਾਲ ਕੋਈ ਗੱਲ ਨਹੀਂ ਗਈ ਬਾਕੀ ਆਪਾਂ ਪੰਜਾਬ ਪੁਲ ਦੇ ਨਾਲ ਆ ਜਿੰਨਾਂ ਨੇ ਤੱਕਾ ਕੀਤਾ ਉਹਨਾਂ ਨੂੰ ਫਾਂਸੀ ਸਾਲੇ ਦੇਣ ਜਿਹਦੀ ਆ ਜਿਹੜਾ ਮਰਜੀ ਗੁੰਡਾ ਕਰਦੀ ਰਾਜ ਕਰਨ ਦਾ ਇਸ ਤਰ੍ਹਾਂ ਪੁਰਾਣੀ ਰੰਜਿਸ਼ ਸੀ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਆ ਉਹ ਬੰਦਾ ਸ਼ਿਦਾਨ ਆਇਆ ਇੱਕ ਦਾਤਰਮਾਈ ਗਾਂਗੇ ਆ ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਲੱਕ ਦੇ ਵਿੱਚ ਆਇਆ ਝਗੜੇ ਦੀ ਜਿੱਥੇ ਜਾਤ ਹੋ ਗਿਆ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿਸ਼ਨ ਆ ਜਿਹੜਾ ਪੰਜਵਾਂ ਚੌਥਾ ਨਾਲ ਫੋਟੋ ਦਾ ਅਮਨਦਾਨੀ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਲ ਦਾ ਵਿਅਕਤੀ ਤੇ ਉਹਦੇ ਲੜਕੇ ਨੇ ਆਏ ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀ ਪੁਨਾ ਦਾ ਵਿਅਕਤੀ ਆ ਉਹਨਾਂ ਨਾਲ ਆਫਸਰ ਝਗੜਾ ਸੀ ਝਗੜੇ ਸੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਆ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਇਸੇ ਰੰਜੇ ਦੇ ਵਿੱਚ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ ਉਹਨਾਂ ਨੇ ਕਮਟ ਕੀਤਾ ਸਰ ਜਿਸ ਵਿਅਕਤੀ ਦਾ ਕਤਲ ਹੋਇਆ ਤੁਸੀਂ ਨਹੀਂ ਕਮਟ ਕੀਤਾ ਦੇ ਦੀ 38 ਇਅਰਸ ਤੇ ਹੋ ਗਰੇ ਜੀ ਤੇ ਬਾਕੀ ਕਰ ਰਹੀ ਸੀ ਕਰ ਰਹੇ